ਕੀ ਹਾਲ ਚਾਲ ਗਾਇਸ ਤੁਹਾਡਾ ਸਾਰਿਆਂ ਦਾ? ਸਵਾਗਤ ਆ GSB vlogger channel ਦੇ ਵਿੱਚ। ਤੇ ਆਹ ਚੈੱਕ ਕਰੋ ਯਾਰ, ਪੱਗਾਂ ਬੰਨ੍ਹ ਬੰਨ੍ਹ ਕੇ ਨਾ ਇੱਧਰ ਨੂੰ ਉਹ ਪੈ ਗਿਆ ਯਾਰ, ਮੱਥੇ ਦੀ ਵੀ ਸ਼ੇਪ ਪੈ ਗਈ ਹੈ। ਤੇ ਮੈਂ ਸੋਚਣ ਆ ਬੰਨਾਂ ਗਾਇਸ, ਆ ਨਾ ਪੱਗ ਵੱਢੀ ਆ ਤੇ ਪਰਨਾ ਵਿੱਚੋਂ ਨਿਕਲ ਆਇਆ, ਤੇ ਹੁਣ ਆ ਬੰਨ੍ਹਦੇ ਆ ਗਾਇਸ, ਫਿਰ ਤੁਹਾਨੂੰ ਮਿਲਦੇ ਆ। ਪਹਿਲਾਂ ਵੇਖੀਏ ਇਹਦੇ ਲੜ ਆਉਂਦੇ ਵੀ ਆ ਪੂਰੇ ਕਿ ਨਹੀਂ ਪਰਨੇ ਦੇ, ਕਿ ਪਰਨੇ ਟਾਈਪ ਵੱਜਦਾ ਵੀ ਆ ਕਿ ਨਹੀਂ, ਪਹਿਲਾਂ ਵੇਖੀਏ। ਗਾਇਸ ਬੰਨ੍ਹ ਲਿਆ ਤੁਹਾਡੇ ਭਰਾ ਨੇ ਪਰਨਾ, ਤੇ ਇਹ ਹੈਗਾ ਗਾਇਸ ਫੁੱਲ ਵੈਲ ਦਾ, ਪੂਰਾ ਹੀ ਫੁੱਲ ਵੈਲ ਦਾ, ਇਹ ਕਰਕੇ ਇਕੱਠਾ ਹੀ ਹੋ ਜਾਂਦਾ ਆ। ਵੱਟ ਵੁੱਟ ਦੇ ਤੇ ਸੋਹਣੇ ਪੈਂਦੇ, ਪਰ ਇਕੱਠਾ ਹੋ ਜਾਂਦਾ ਪਰਨਾ। ਤੇ ਬੰਨ੍ਹ ਲਿਆ ਗਾਇਸ। ਪਿੱਛੋਂ ਕਿੱਦਾਂ ਚੈੱਕ ਕਰਾਵਾਂ? ਵੇਖ ਲਓ ਗਾਇਸ, ਪਰਨਾ ਪਿੱਛੋਂ ਇੱਦਾਂ ਦਾ ਕੁਝ। ਤੇ ਹੁਣ ਚਲੀਏ ਗਾਇਸ ਟਿਊਸ਼ਨ ਤੇ। ਟਿਊਸ਼ਨ ਦਾ ਟਾਈਮ ਆ ਸਾਢੇ ਗਿਆਰਾਂ ਤੋਂ ਦਸ ਵੱਜ ਚੁੱਕੇ ਨੇ। ਤੇ ਹੁਣ ਮਾੜਾ ਜਿਹਾ ਫੋਨ ਫਾਨ ਚਲਾਉਣਾ ਚਲਾਉਂਦੇ ਆ, ਨਹੀਂ ਤੇ ਫੇਰ ਕਿਤਾਬਾਂ ਲੈ ਕੇ ਬਹਿ ਜਾਂਦੇ ਹਾਂ। ਹੌਲੀ ਹੋਮਵਰਕ ਕਰੀਏ ਆਪਣਾ ਗਾਇਸ। ਛੁੱਟੀਆਂ ਸੱਤ ਦਿਨਾਂ ਦੀਆਂ ਛੁੱਟੀਆਂ ਪਈਆਂ ਆ ਤੇ ਕੰਮ ਫੇਰ ਮਿਲ ਗਿਆ ਗਾਇਸ, ਪਰ ਆਪਾਂ ਨੂੰ ਘੱਟ ਮਿਲਿਆ ਯਾਰ। ਆਪਾਂ ਵੱਡੀਆਂ ਕਲਾਸਾਂ ਨਾਲ, ਇਸ ਕਰਕੇ ਉਹਨੂੰ ਘੱਟ ਕੰਮ ਦਿੰਦੇ, ਨਾਲੇ ਬੋਰਡ ਦੀਆਂ ਕਲਾਸਾਂ ਆਂਦੇ, ਕੰਮ ਨਹੀਂ ਇੰਨਾ ਦੇਣਾ, ਲਰਨ ਕਰੋ। ਤੇ ਮੈਂ ਕਿਹਾ ਚਲੋ ਠੀਕ ਆ, ਆਪਾਂ ਨੂੰ ਵਧੀਆ ਗਾਇਸ, ਵਧੀਆ। ਤੇ ਚੱਲਦੇ ਗਾਇਸ ਘੜੀ ਕੁ ਨੂੰ ਟਿਊਸ਼ਨ ਤੇ, ਓਨਾ ਚਿਰ ਵੇਲੀਆਂ ਮਾਰਦੇ ਆ। ਗਾਇਸ ਵੇਲੀਆਂ ਮਾਰਨ ਤੋਂ ਬਾਅਦ ਹੁਣ ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ। ਹਰਮਨ ਆ ਚੁੱਕਾ ਘਰੇ ਤੇ ਹੁਣ ਆਪਾਂ ਚੱਲੇ ਗਾਇਸ ਟਿਊਸ਼ਨ ਤੇ। ਤੇ ਚਲੀਏ ਗਾਇਸ ਟਿਊਸ਼ਨ ਦੇ। ਬੈਗ ਆਪਣਾ ਆ ਪਿਆ। ਅੱਜ ਯਾਰ ਮੈਂ ਪਰਨੇ ਦੀ ਵੀਡੀਓ ਪਾਉਣੀ ਸੀ ਆਹ ਵਾਲੇ ਦੀ, ਪਰ ਫੋਨ ਦੀ ਸਟੋਰੇਜ ਫੁੱਲ ਹੋ ਗਈ ਗਾਇਸ, ਇਸ ਕਰਕੇ ਨਹੀਂ ਪਾਇਆ। ਚਲੀਏ ਗਾਇਸ ਟਿਊਸ਼ਨ ਤੇ।
ਚੱਲਿਆ ਜੀ।
ਗਾਇਸ ਆ ਵੇਖੋ, ਮੈਂ ਟਿਊਸ਼ਨ ਤੋਂ ਆ ਚੁੱਕੇ ਹਾਂ ਤੇ ਸਾਨੂੰ ਮਿਲਿਆ ਮਤਾਬ ਸਿੰਘ ਦੀ ਦਾ ਕੱਲ ਬਰਥਡੇ ਸੀ, ਇਹਦੀ ਵਲੌਗ ਪੈ ਚੁੱਕਾ ਹੈ।
ਨਹੀਂ ਨਹੀਂ, ਮੈਂ ਫਿਲਹਾਲ ਸਰਹੰਦ। ਵੇਖਾਂਗੇ। ਮੈਨੂੰ ਲੋ- ਉਹ ਸੈਂਡ ਕਰ ਦੇ ਲਿੰਕ, ਮੈਂ ਸੈਂਡ ਕਰਨੇ ਹੋਰ ਵੀ ਬੰਦੇ।
ਵੇਖਿਓ ਵੇਖਿਓ। ਬਸ ਠੀਕ ਹੈ, ਠੀਕ ਹੈ, ਓਕੇ ਓਕੇ ਬ੍ਰਦਰ।
ਮੈਂ ਜਾਣਾ ਹੀ ਆਇਆ ਤੁਹਾਡੇ ਘਰ ਵੱਲ ਚਲਾ।
ਨਹੀਂ ਨਹੀਂ ਵੀਰਾ, ਮੇਰਾ ਭਰਾ ਵੀ ਹੈਗਾ।
ਆਪਾਂ ਤਿੰਨ ਜਾਣੇ ਚੱਲ ਜਾਂਗੇ।
ਮੋਮੋ, ਇਹ ਇਹਨੂੰ ਇਹਨੂੰ ਚਿੱਟਾ ਕਰਨੀ ਕਿੰਨੀ ਬ੍ਰਾਈਟਨੈਸ ਕਰਨੀ ਪੈਂਦੀ ਹੈ, ਤੇ ਪੱਡੇ ਵਾਲੇ ਵੇਖੀ ਇਦਾਂ ਜਦੋਂ ਕਰਾਂਗਾ ਜੱਗਦਾ ਹੀ ਫਿਰਨ ਡਿਆ ਈ।
ਮੈਨੂੰ ਕੀ ਕਰ ਛੱਡਿਆ?
ਚੱਲ ਚੰਗਾ।
ਓਏ
ਓਏ।
ਓਏ
ਆ ਗਈ ਉਹ ਲੱਗਣ ਲੱਗ ਗਏ ਆ।
ਗਾਈਸ, ਗਾਈਸ ਮੈਨੂੰ ਲੱਗੀ ਸੀ ਭੁੱਖ, ਇਸ ਕਰਕੇ ਮੈਂ ਲੈਣ ਚੱਲਾ ਕੁਲਚੇ ਛੋਲੇ, ਤੇ ਲੈ ਗਈ ਆ ਕੁਲਚੇ ਛੋਲੇ ਤੇ ਖਾਈਏ ਤੇ ਫਿਰ ਗੁੱਡੀਆਂ ਉਡਾਉਂਦੇ ਗਾਈਸ। ਪਹਿਲੇ ਕੁਲਚੇ ਛੋਲੇ ਲੈ ਆਵਾਂ ਮੈਂ। ਗਾਈਸ ਇੱਕ ਤੋਂ ਦੋ ਵੱਜ ਚੁੱਕੇ ਨੇ, ਪਰ ਆਪਾਂ ਲਿਆਂਦਾ ਸਮਾਨ, ਹੁਣ ਖਾਈਏ ਗਾਈਸ ਕੁਲਚੇ ਪਟ ਕੁਲਚੇ ਛੋਲੇ, ਭਟੂਰੇ ਛੋਲੇ। ਗਾਈਸ ਭਟੂਰੇ ਛੋਲੇ ਖਾ ਕੇ ਮੈਂ ਹੁਣ ਵੇਖਣ ਲੱਗਾ ਟੀਵੀ। ਇੱਥੇ ਲੱਗੀ ਜਾਂਦਾ ਡੋਰਾ ਐਂਡ ਦਾ ਪਤਾ ਨਹੀਂ ਕਿਹੜੀ ਐਡਵੈਂਚਰ, ਤੇ ਡੋਰਾ ਡੋਰਾ ਤੇ ਅੱਗੇ ਅੰਨੀ ਹੈ, ਡੋਰਾ ਨੂੰ ਪਤਾ ਨਹੀਂ ਲੱਗਦਾ, ਸਾਹਮਣੇ ਪਈ ਹੁੰਦੀ। ਆਪਕੋ ਕਹਾਂ ਦਿਖ ਰਹੀ ਹੈ? ਮੇਰਾ ਰਿਮੋਟ ਨੇ ਹੁਣ ਮੈਨੂੰ ਲੱਭਣ ਦੇ ਗਾਇਸ। ਮਤਲਬ ਹਮ ਵੀ ਡੋਰਾ ਕੀ ਕੈਟਾਗਰੀ। ਨਹੀਂ ਨਹੀਂ
लगा कि हम उसे फिर से ढूंढने वाले हैं।
ਯਾਰ, ਕਿੱਥੇ? ਹਾਂ, ਆਪਾਂ ਵੇਨੇ ਆ ਜੀ ਪੰਜਾਬੀ।
ਹਾਂ, ਇਹ 'ਚ ਕਿਹੜੇ ਲੱਗੀ ਆ? ਰੁਪਿੰਦਰ ਗਾਂਧੀ ਦਾ ਗੈਂਗਸਟਰ। ਉਹ ਭਰਾ ਏਡੀ ਨਵੀਂ ਆਏ ਹਾਏ ਹਾਏ। ਚਲੋ ਗਾਇਸ, ਵੇਖਦੇ ਆ ਤੇ ਚੱਲਦੇ ਆ ਗਾਇਸ ਬਾਅਦ ਚੋਂ ਬਾਹਰ, ਕਿਉਂਕਿ ਬਾਤ ਹੀ ਨਹੀਂ ਚੱਲਣ ਨਹੀਂ ਰਹੀ, ਗੁੱਡੀ ਹਟਾਈਏ। ਗਾਇਸ, ਆ ਵੇਖੋ, ਅਨੀਕੇਤ ਆ ਚੁੱਕਾ ਹੈ, ਅਨੀਕੇਤ ਲੈ ਕੇ ਆ ਚੁੱਕਾ ਹੈ ਖਾਣ ਪੀਣ ਦਾ ਸਮਾਨ ਤੇ ਹੁਣ ਆਪਾਂ ਲੱਗੇ ਆ ਗਾਇਸ ਖਾਣ।
ਨਹੀਂ, ਖਾਣ ਦਾ ਹੀ ਆ, ਪੀਣ ਦਾ ਨਹੀਂ ਭਾਈ।
ਅੱਛਾ, ਖਾਣ ਦਾ ਹੀ। ਚੱਲ ਕੋਈ ਨਾ, ਪੀਣ ਦਾ ਮੈਂ ਬਣਾ ਦੇਣਾ, ਪੀਂਦੇ ਗਾਇਸ।
ਹੈ, ਪਾਣੀ ਲਿਆ ਫਿਰ।
ਯਾ ਓਏ ਓਏ।
ਨਹੀਂ ਯਾਰ, ਕੋਲਡ ਡਰਿੰਕ ਲਿਆ। ਹੁਣ ਨਹੀਂ ਆ ਜਾ ਕੇ ਕੀਤਾ ਚੱਲ ਲੈ ਗਿਆ।
ਚਲੋ, ਤੂੰ ਵੱਧ ਹੁੰਦਾ ਮੈਂ ਨਾ ਤਾਂ ਕਰਕੇ।
ਲੈ ਗਿਆ।
ਪਾਣੀ ਪੀਣਾ?
ਵੇਖੀ ਕਿ ਕਿ- ਕਿਹੜੇ ਮੋਮੋਜ਼ ਹੋਣਗੇ?
ਪੀਣਾ ਆ
ਨਹੀਂ ਨਹੀਂ, ਕਿਹੜੇ ਮੋਮੋਜ਼ ਹੋਣਗੇ?
ਕ੍ਰਿਸਪੀ।
ਕੁਰਕੁਰੇ।
ਓ ਯੇ ਹੈਲਿਸ਼ ਭਾਈ
ਜੇ ਉਹ ਤੇ ਨਹੀਂ, ਉਹ ਚੀਜ਼ ਪੈਣ ਸਮੈਲ ਕਿੰਨੀ ਗੰਦੀ। ਸੁੰਗ।
ਅੱਗੇ ਗਲਾ ਖਰਾਬ ਹੋ ਗਿਆ ਮੇਰਾ ਯਾਰ।
ਜਾ ਛੇਤੀ ਪਾਣੀ ਲੈ ਕੇ।
ਗਾਈਜ਼, ਆ ਨਹੀਂ ਕੀਤਾ, ਵੇਖਿਓ ਆ ਯਾਰ ਖਾਣ ਨਾਲ ਨਾਲ ਮੋਮੋਸ ਨਾਲ ਨਾਲ ਜਾ ਵੇਖਣਾ ਆਪਣਾ।
ਸਹੀ ਚੀਜ਼ਾਂ।
ਹਾਂਜੀ ਹਾਂਜੀ। ਤੇ ਹੁਣ ਕੀ ਕਰਨਾ ਓਏ? ਗੁੱਡੀ ਡਈਏ ਹੈ ਨਹੀਂ ਭਾਈ। ਨਹੀਂ ਕਿਤੇ ਨੇ ਨਵੇਂ ਹੈੱਡਫੋਨ ਲੈ ਆਂਦੇ ਆ ਤੇ ਅਨੀਕੇਤ ਹੁਣੇ ਹੁਣੇ ਗੇਮ ਖੇਡਣ ਲੱਗਾ ਆ ਤੇ ਹੁਣ ਗੁੱਡੀਆਂ ਡੋਨੇ ਆ।
ਉੜੇ ਉੜਾ, ਮੈਂ ਨਵੇਂ ਹੈੱਡਫੋਨ ਲੈ ਆਈ।
ਆਏ ਆਏ, ਗੁੱਡੀਆਂ ਡੋਨੇ ਗਾਈਸ। ਗਾਈਸ ਗਾਈਸ ਮਤਾਬ ਤਾਂ ਘਰੇ ਨਹੀਂ ਮਿਲਿਆ ਤੇ ਅਨੀਕੇਤ ਦੀ ਭੈਣ ਦਾ ਜਨਮ ਦਿਨ ਸੀ, ਤਾਂ ਕਰਕੇ ਸਮਾਨ ਲੈਣ ਗਏ ਹਾਂ ਮਾੜਾ ਜਿਹਾ। ਤੇ ਆ ਅਨੀਕੇਤ ਦੇ ਚੋਂ ਮੋਟਰਸਾਈਕਲ ਤੇ ਬੈਠੇ, ਅਨੀਕੇਤ ਹੁਣ ਘਰੇ ਗਿਆ ਹੁੰਦਾ ਆ ਅਨੀਕੇਤ ਵੀ। ਫਿਰ ਆਪਾਂ ਚੱਲਦੇ ਗਾਈਸ। ਗਾਈਸ, ਹੁਣ ਅਨੀਕੇਤ ਨੂੰ ਉਤਾਰ ਕੇ ਚੱਲਾਂ ਹੁਣ ਘਰੇ।
ਹੋਰ ਮੈਂ ਇੱਥੇ ਲੱਗਾ ਤੇਰੇ ਕੋਲ ਦਸ ਰੁਪਏ ਡਿੱਗ ਗਏ।
ਨਹੀਂ ਨਹੀਂ। ਗਾਈਸ, ਅੱਜ ਦਾ ਸਫਾਈ ਅਭਿਮਾਨ ਆ ਚੁੱਕਾ ਹੈ ਤੇ ਤੁਹਾਨੂੰ ਮੈਂ ਆਖਿਆ ਇਹ ਵੀਡੀਓ ਦੇ ਵਿੱਚ ਜਿੰਨੇ ਲੈਣਾ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਪੰਦਰਾਂ ਸੋਲਾਂ ਸੌ ਰੁਪਏ ਦਾ। ਕਿਸੇ ਨੇ ਸੰਪਰਕ ਨਹੀਂ ਕੀਤਾ, ਇਸ ਕਰਕੇ ਆਪਾਂ ਆਪ ਹੀ ਹੁਣ ਇਹਨੂੰ ਸਾਫ਼ ਕਰੀਏ ਤੇ ਆਪ ਹੀ ਚਲਾਈਏ। ਕਿਸੇ ਨੇ ਲੈਣਾ ਪਤਾ ਹੈ ਜਿੰਨਾ ਸਾਫ਼, ਇੱਕ ਪਰਸੈਂਟ ਵੀ ਧੂਲ ਨਹੀਂ ਹੈਗੀ, ਇੱਕ ਪਰਸੈਂਟ ਵੀ। ਕਰੀਏ ਗਾਇਸ ਸਾਫ਼। ਭਾਈ ਸਾਫ਼ ਕਰਤਾ ਹੈ ਤੇ ਹੁਣ ਇਹ ਚ ਪਾਉਣਾ ਬਸ ਤੇਲ ਤੂਲ ਵੇਨੇ ਆ। ਕੱਪੜੇ ਅੰਦਰ ਰੱਖੀ ਤੇ ਹਵਾ ਭਰਨ ਵਾਲੀ, ਹਵਾ ਭਰਦੇ ਆ। ਵੇਖੋ, ਸਟੈਂਡ ਟੁੱਟ ਗਿਆ ਗਾਇਸ। ਹੁਣ ਆਪਾਂ ਇਹ ਚ ਪਵਾਈਏ ਮਾੜੀ ਜਿਹੀ ਹਵਾ ਹੂ ਭਰ ਕੇ ਵੇਖੀ। ਗਾਇਸ, ਚੈੱਕ ਕਰ ਸਕਦੇ ਹੋ, ਆਪਣਾ ਸਾਈਕਲ ਚੰਗੀ ਤਰ੍ਹਾਂ ਠੀਕ ਹੋ ਚੁੱਕਾ ਹੈ। ਤੇ ਕਿੱਦਾਂ ਭਾਈ? ਗਾਇਸ, ਸ਼ਾਕਰਾਂ ਦੇ ਦੋਵਾਂ ਚ ਤੇਲ ਪਾਤਾ ਹੈ, ਇੱਥੇ ਪਾਤਾ, ਇੱਥੇ ਵੀ ਅੱਗੇ ਪਾਤਾ, ਚੈੱਕ ਕਰ। ਤੇ ਸਾਰਾ ਸਾਈਕਲ ਵਧੀਆ ਚੰਗੀ ਤਰ੍ਹਾਂ ਸਾਫ਼ ਕਰਤਾ, ਹੁਣ ਚਲਾ ਕੇ ਵੇਖਨੇ ਆ। ਦੀਪ ਚਲਾ।
ਦੇਖੋ ਭਰਾ ਕਿੱਥੇ ਚੱਲ ਦਿੱਤੀ ਉਹਨੂੰ।
ਤੇ ਗਾਇਸ, ਹੁਣ ਆਪਾਂ ਵਧੀਆ ਤਰ੍ਹਾਂ ਕਰ ਲਿਆ ਸਾਈਕਲ ਤੇ ਹੁਣ ਦੱਸੋ ਭਾਈ, ਕਿੱਧਰ ਦਾ ਲੱਗਦਾ ਤੁਹਾਨੂੰ ਸਾਈਕਲ ਚਲਾ ਕੇ?
ਬਹੁਤ ਭਾਰਾ ਲੱਗਦਾ ਹੈ।
ਹਾਂ ਗਾਇਸ, ਮੈਂ ਚੱਲਾਂ ਸੁੱਖ ਆਸਣ ਕਰਾਉਣ ਤੇ ਜਗਦੀਪ ਭਾਜੀ ਆ ਗਏ। ਜਗਦੀਪ ਭਾਜੀ ਆਂਦੇ ਮੈਂ ਵੀ ਆ ਗਿਆ। ਫਿਰ ਮੈਂ ਕਿਹਾ ਆਇਆ ਭਰਾ, ਚੱਲਦੇ ਇਕੱਠੇ ਸੁੱਖ ਆਸਣ ਕਰਾਉਣਾ। ਜਗਦੀਪ ਆਉਂਦਾ, ਅਸੀਂ ਵੀ ਚੱਲਦੇ ਹਾਂ। ਗਾਇਸ, ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਹੁਣ ਆਪਾਂ ਚੱਲੇ ਆ ਘਰੇ। ਤੇ ਹਰਮਨ ਆਖਾਂ ਦੇ ਇਧਰੋਂ ਪਲਾਟ ਦਾ ਕੰਮ ਸਟਾਰਟ ਹੋ ਗਿਆ ਗਾਇਸ, ਤੇ ਵਿਖਾਉਣੇ ਕੀ ਵਿਖਾਉਣਾ ਚਲੋ। ਤੇ ਹੁਣ ਗਾਇਸ ਤੁਹਾਨੂੰ ਮਿਲਦੇ ਬਾਅਦ ਵਿੱਚੋਂ। ਗਾਇਸ ਗਾਇਸ ਹੁਣ ਮੈਂ ਆ ਚੁੱਕਾ ਉੱਤੇ ਤੇ ਉੱਤੇ ਆ ਗਿਆ, ਮੈਂ ਪਰਨਾ ਪਰਨਾ ਲਾਉਣਾ ਤੇ ਵਲੌਗ ਦੀ ਸਮਾਪਤੀ ਕਰਦੇ ਹਾਂ। ਜੈਕਟਾਂ ਲਾਉਂਦੇ ਹਾਂ ਗਾਇਸ, ਥੋੜੀ ਜਿਹੀ ਗਰਮੀ ਲੱਗਣ ਦੀ ਕਿਉਂਕਿ ਭਾਈ ਦੌੜ ਕੇ ਆਇਆ ਹਾਂ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਹੈ ਵਧੀਆ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.